ਸਾਰਿਆਂ ਨੂੰ। ਤੇ ਆ ਰਹਿ ਗਿਆ ਬਾਈ ਜੀ ਬੱਸ ਅੱਡਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਆ ਰਹਿ ਗਈ ਬਾਈ ਜੀ ਚੰਦ ਚਹਿਲ ਵਾਲੀ ਗਲੀ। ਆਪਾਂ ਬਾਈ ਪਹਿਲਾਂ ਵੀਡੀਓ ਪਾਈ ਸੀ ਕਿ ਪੰਜ ਰੁਪਏ ਲੈਸਾਂ ਤੇ ਕਿ ਦਸ ਰੁਪਏ ਲੈਸਾਂ ਹੈਪੀ ਲੈਸ ਵਾਲਿਆਂ ਦੀ। ਤੇ ਬਾਈ ਉਹ ਅ, ਮੇਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਵੀ ਉਹਨਾਂ ਦੀ ਦੁਕਾਨ ਜਿਹੜੀ ਚੰਗੀ ਤਰ੍ਹਾਂ ਦਿਖਾਓ। ਆਪਾਂ ਦੁਕਾਨ ਵੀ ਤੁਹਾਨੂੰ ਦਿਖਾਵਾਂਗੇ ਚੰਗੀ ਤਰ੍ਹਾਂ। ਤੇ ਇੱਕ ਬਾਈ ਜਿਹੜਾ ਉਹ ਸੂਟ ਸਟਿਚ ਕਰਦੇ ਆ ਸਿੰਪਲ ਦਾ ਢਾਈ ਸੌ ਰੁਪਈਆ ਹੈਗਾ ਜਿਹੜਾ ਸਿੰਪਲ ਸੂਟ ਉਹ ਸਟਿਚ ਕਰਦੇ ਆ। ਤੇ ਇੱਕ ਬਾਈ ਉਹਨਾਂ ਨੇ ਲੈਸ ਬਾਰੇ ਭੈਣਾਂ ਨੇ ਕਿਹਾ ਸੀ, ਮਲਟੀ ਸ਼ੇਡ ਵਾਲੀ ਲੈਸ ਆ, ਸਿਰਫ ਉਹ ਦਸ ਰੁਪਈਆਂ ਦੇ ਵਿੱਚ ਹੀ ਲੈ ਕੇ ਆਏ ਹੋਏ ਆ। ਆਹ ਰਹਿ ਗਿਆ ਬਾਈ ਹੈਪੀ ਲੈਸ, ਲੈਸਾਂ ਦੀ ਦੁਕਾਨ ਆ ਬਾਈ ਦੀ, ਆਹ ਦੇਖ ਲਓ, ਠੀਕ ਹੈ। ਆਹ ਰਹਿ ਗਿਆ ਬੱਸ ਅੱਡਾ, ਬਿਲਕੁਲ ਸਿਰਫ ਸਾਰਾ ਪੰਜਾਹ ਕੁ ਮੀਟਰ ਹੋਣੀ ਆ ਉੱਥੋਂ। ਤੇ ਬਾਈ ਬਾਕੀ ਅੰਦਰ ਆ ਕੇ ਗੱਲ ਕਰਦੇ ਆ ਭੈਣ ਨਾਲ। ਆ ਰਹੀ ਭੈਣ। ਭੈਣੇ ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਹਾਂਜੀ, ਠੀਕ ਹੈ, ਵਧੀਆ।
ਬਸ ਵਧੀਆ। ਭੈਣੇ ਜਿਹੜੀਆਂ ਤੁਸੀਂ ਲੈਸਾਂ ਕਹਿ ਰਹੇ ਸੀ ਵੀ ਜਿਹੜੀਆਂ ਆਪਾਂ ਦਸ ਰੁਪਏ ਦੇ ਵਿੱਚ ਲੈ ਕੇ ਆਏ ਆ, ਕਿਹੜਿਆਂ ਦੀ ਡਿਮਾਂਡ ਸੀ ਸਾਨੂੰ ਉਹ ਦੱਸਿਓ ਜੀ।
ਉਹ ਵੀਰੇ ਕਸਟਮਰ ਦੀ ਡਿਮਾਂਡ ਤੇ ਆਪਾਂ ਨੇ ਦਸ ਰੁਪਏ ਮੀਟਰ ਜਿਹੜੀ ਮਲਟੀ ਸ਼ੇਡ ਲਿਆਂਦੀ ਹੁਣ।
ਠੀਕ ਹੈ ਜੀ, ਮਲਟੀ ਸ਼ੇਡ ਦਸ ਰੁਪਏ ਲਿਆਂਦੀ ਜੀ।
ਹਾਂਜੀ, ਇੱਕ ਆਪਣੇ ਡਬਲ ਸ਼ੇਡ ਵੀ ਲਿਆਂਦੀ ਹੈ, ਕਸਟਮਰ ਦੀ ਡਿਮਾਂਡ ਤੇ ਲੈ ਕੇ ਆਏ ਆ, ਇਹ ਵੀ ਆਪਾਂ, ਇਹ ਵੀ ਦਸ ਰੁਪਏ ਮੀਟਰ ਹੈ।
ਠੀਕ ਹੈ ਜੀ, ਠੀਕ ਹੈ, ਇਹ ਵੀ ਦਸ ਰੁਪਏ ਜੀ।
ਹਾਂਜੀ, ਇਹ ਵੀ ਦਸ ਰੁਪਏ ਆ।
ਠੀਕ ਹੈ ਜੀ, ਦਸ ਰੁਪਈਆਂ ਦੇ ਵਿੱਚ। ਤੇ ਭੈਣੇ ਜਿਹੜੀ ਆਪਾਂ ਸੂਟ ਸਟਿਚ ਕਰਦੇ ਆ ਉਹਦੀ ਸਿਲਾਈ ਦਾ ਰੇਟ ਕੀ ਹੈ ਜੀ ਆਪਣਾ?
ਹਾਂਜੀ ਹਾਂਜੀ। ਉਹਦਾ ਸਿਲਾਈ ਦਾ ਰੇਟ ਵੀਰੇ ਸਿੰਪਲ ਸੂਟ ਦਾ ਢਾਈ ਸੌ ਰੁਪਈਆ।
ਸਿੰਪਲ ਸੂਟ ਢਾਈ ਸੌ ਰੁਪਈਆ।
ਹਾਂ, ਢਾਈ ਸੌ ਰੁਪਏ ਚ ਸਟਿਚ ਕਰਾਂਗੇ ਆਪਾਂ ਸੂਟ।
ਠੀਕ ਹੈ, ਇਸ ਢਾਈ ਸੌ ਦੇ ਵਿੱਚ ਸਟਿਚ ਕਰਨਗੇ ਬਾਈ। ਨੰਬਰ ਤੁਹਾਨੂੰ ਦਿੱਤਾ ਹੋਇਆ, ਜਲਦੀ ਜਲਦੀ ਦੁਕਾਨ ਤੇ ਪਹੁੰਚ ਜਾਓ। ਤੇ ਮੇਰੀਆਂ ਭੈਣਾਂ ਨੂੰ ਨਾ ਜਿਹੜੀਆਂ ਲੈਸਾਂ ਚਾਹੁੰਦੀਆਂ ਨੇ ਲੈ ਕੇ ਜਾਣੀਆਂ, ਉਹਨਾਂ ਨੂੰ ਵੀਡੀਓ ਵੱਧ ਤੋਂ ਵੱਧ ਬਾਈ ਜੀ ਇਹ ਸ਼ੇਅਰ ਕਰ ਦਿਓ। ਆਹ ਦੇਖ ਲਓ ਲੈਸਾਂ ਹੀ ਲੈਸਾਂ ਪਈਆਂ ਬਾਈ ਹੋਰਾਂ ਕੋਲੇ। ਬਾਕੀ ਤੁਹਾਨੂੰ ਮੈਂ ਨੰਬਰ ਦੇਤਾ ਬਾਈ ਦਾ ਤੇ ਤੁਸੀਂ ਇਹਦੇ ਉੱਤੇ ਗੱਲ ਕਰ ਸਕਦੇ ਹੋ।